ਅੰਮ੍ਰਿਤਸਰ ਦੀ ਥਾਣਾ ਸਿਵਲਾਈਂ ਦੀ ਪੁਲਿਸ ਨੂੰ ਉਸ ਨੇ ਲਈ ਵੱਡੀ ਕਾਮਯਾਬੀ ਮਿਲੀ ਜਦੋਂ ਕੋਰਟ ਰੋਡ ਵਿਖੇ ਅੜਦਾ ਕੰਮ ਕਰਨ ਵਾਲੇ ਦੇ ਘਰ ਚੋਰੀ ਕਰਨ ਵਾਲਾ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਕੋਲ 826 ਗ੍ਰਾਮ ਸੋਨਾ 200 ਗ੍ਰਾਮ ਚਾਂਦੀ ਅਤੇ 2,50,000 ਰੁਪਏ ਦੀ ਭਾਰਤੀ ਕਰੰਸੀ ਬਰਾਮਦ ਕੀਤੀ ਗਈ ਹੈ ਇਸ ਮੌਕੇ ਦੇ ਪੁਲਿਸ ਅਧਿਕਾਰੀਆਂ ਦੱਸਿਆ ਕਿ ਫੜੇ ਗਏ ਮੌਜੂਦਾ ਨਾਮ ਬਰਾਂਤ ਸਿੰਘ ਉਰ ਬੱਲੂ ਦੇ ਖਿਲਾਫ ਪਹਿਲਾਂ ਵੀ ਜਿਹੜਾ ਕਬੂਤਲਾ ਜਲੰਧਰ ਦੇ ਅਮਨਸਰ ਵਿਖੇ ਪੰਜ ਮੁਕੱਦਮੇ ਐਨਡੀਪੀਐਸ ਐਕਟ ਅਤੇ ਆਰਨ ਐਕਟ ਅਤੇ ਇਰਾਦਾ ਕਤਲ ਅਤੇ ਤੌਰ ਦੇ ਵੀ ਦਰਜ ਹਨ ਇਸ ਤੋਂ ਇਲਾਵਾ ਉਹਨਾਂ ਨੇ ਕਿਆ-ਕਿਆ ਅਜ਼ੀਜ਼ਾ ਰਿਮਾਂਡ حاصل ਕਰਾਂਗੇ ਤੇ ਇਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਕਿਹੜੇ ਕਿਤੇ ਇਹ ਮਜਬੂਰੀ ਹੈ ਕਿ ਆਪਣਾ ਸਾਡੇ ਵਿੱਚ ਔਰ ਬੂਰੇ ਕੰਮ ਕਰਾਇਆ ਮੇਰਾ ਜਿਹੜਾ ਹੈ ਹੀ ਪਹਿਣ ਕੇ ਤਾਂ ਆਪਣੇ ਕਿਹਦਾ ਸਾਡੇ ਇਹ ਲੈਣੇ ਹੈ ਸਾਡੇ ਲੈ ਲੜਾਈਆਂ ਝੋਲੀਆਂ ਦੀ ਸਾਡੇ ਵੀ ਸਾਡੇ ਭਰਾ ਦੇ ਦੁਸ਼ਮਣ ਹੀ ਚੱਲਦੇ ਸੀ ਉਹ ਚੱਕਰ ਨੇ ਜਾਂ ਬੰਨ ਗੱਲ ਕੀ ਉਹ ਦੁਜੇ ਨੂੰ ਦੁਜੇ ਨੂੰ ਤੇ ਮਾਤਾ ਨੂੰ ਤੁਸੀਂ ਮਾਰੀਆਂ ਚੁਪੇੜੇ ਕਿਸੇ ਨੂੰ ਅਸੀਂ ਇਦਾਂ ਨਹੀਂ ਰਹੀ ਇਨਸਾਨੀਤ ਵਧਿਆ ਅਸੀਂ ਤੇਨੂੰ ਹੱਥਾਂ ਨੂੰ ਦੇ ਜੀ ਕੋਈ ਕੰਮ ਇਦਾਂ ਨਹੀਂ ਕਰਾਉਣਾ ਸਾਡੇ ਦੁਸ਼ਮਣਾਂ ਨੂੰ ਕੰਮ ਨਹੀਂ ਨਹੀਂ ਸੀਸੀਟੀਵੀ ਦੇ ਕੈਮਰੇ ਦੇ ਵਿੱਚ ਕੋਣ ਆਂਦੇ ਆ ਜੀ ਜਿਹਦੇ ਚੁਪੇੜਾ ਮਾਰੀ ਨਹੀਂ ਹੈ ਵੀਡੀਓ ਮੁੰਡਾ ਹੋਰ ਆਈਗਾ ਫੇ ਕੰਮ ਦਾ ਜੀ ਅਸੀਂ ਨਹੀਂ ਕਰਾਂਗੇ ਮੁੰਨਾ ਬਰ ਦੇ ਕਰੀ ਜਿਹਨੇ ਕੰਮ ਕਰਾਇਆ ਠੀਕ ਹੈ ਭਾਈ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ੇ ਪੀਐਸ ਸਿਵਲਾਈਨ ਐਸਐਚਓ ਗੁਰਪ੍ਰੀਤ ਜੀ ਤੇ ਐਸਬੀ ਨਾਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸਿਵਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ ਉਹਦੇ ਚ ਅਸੀਂ 8 ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਉਨਾ ਤੋਂ ਅਸੀਂ ਪਹਿਲਾਂ 49 ਲੱਖ ਕੈਸ਼ 936 ਗ੍ਰਾਮ 골ਡ ਤੇ ਸਿਲਵਰ ਜੁਐਲਰੀ ਇੱਕ ਕਾਰ ਇੱਕ ਮੋਟਰਸਾਈਕਲ ਤੇ ਇੱਕ ਰਿਵੋਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਨਿਆਂ ਨੂੰ ਅਸੀਂ ਜੁਡੀਸ਼ਲ ਕਸਲੀ ਚ ਭੇਜਤਾ ਸੀਗਾ ਜੀ ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਸ ਹੈਗਾ ਬਲਰਾਮ ਸਿੰਘ ਅਲਾਇਸ ਬੱਲੂ ਫਤੂ ਟਿੰਗੇ ਦਾ ਰਹਿਣ ਵਾਲਾ ਕਪੂਰਖਲਾ ਜ਼ਿਲ੍ਹੇ ਦਾ ਇਹਨੂੰ ਹੁਣ ਅਸੀਂ ਰੈਸਟ ਕੀਤਾ ਹੈ ਤੇ ਇੱਕ ਤੋਂ ਅਸੀਂ 826 ਗ੍ਰਾਮ 골ਡ ਜੁਐਲਰੀ ਬਰਾਮਦ ਕੀਤੀ ਹੈ 200 ਗ੍ਰਾਮ ਸਿਲਵਰ ਜੁਐਲਰੀ ਤੇ 2.5 ਲੱਖ ਰੁਪਇਆ ਕੈਸ਼ ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜਿਆ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮਕਦਮੇ 'ਚ ਅਰੈਸਟ ਹੋਇਆ ਹੋਇਆ ਹੈ ਸਰ ਜੀਐਸ ਦੇ ਬਲਾ ਮੰਡੀ ਜਿਹੜੇ ਸੰਮੁਖ ਮੰਡੀ ਵਾਲੇ ਉਹਨਾਂ ਦਾ ਕੇਸ ਉਹਨਾਂ ਦਾ ਗਵਰਨੈਂਸ ਮੰਡੀ ਵਾਲੇ ਸੰਜਣੇ ਉਹ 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 ਹੀ ਨਹੀਂ ਦੀ ਉਹ ਹੀ ਨਹੀਂ ਦੀ ਉਹ ਉਹ ਹੀ ਨਹੀਂ ਦੀ ਕੋਈ ਸਰ ਹੁੰਦਾ ਕਿੰਨੇ ਪਰਚੇ ਦਰਜ ਹੁੰਦਾ ਕਿਤੇ ਪਹਿਲਾਂ ਕੈਂਡੀ ਵੀ ਜ਼ਿਆਦਾ ਹੈਗਾ ਬਾਕੀ ਅਸੀਂ ਪਤਾ ਕਰਦੇ ਸਰ ਜੀ ਅੱਠ ਫੜੀ ਸੁਣੋ ਮੇਰਾ ਲੀਡਰਸ਼ਿਪ ਕੌਣ ਸੀ ਹੈ ਆਈ ਮੀਨ ਲੀਡਰ ਹੀ ਹੈਗਾ ਸੀ ਸਰ ਹੁਣ ਮਤਬਕ 90 ਲੱਖ ਦੀ 90 ਲੱਖ ਕੈਸ਼ ਹਾਂਜੀ ਹਾਂਜੀ ਉਹਨਾਂ ਮੁਤਾਬਕ ਹੋਈ ਸੀ ਅਸੀਂ 49 ਲੱਖ ਪਹਿਲਾਂ ਕਰ ਲਏ ਸੀ 2.5 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਗੋਲਡ ਵੀ ਬਰਾਮਦ ਕਰ ਲਿਆ ਕੋਈ ਹੱਕ ਨਾ ਦੱਸੇ ਉਹ ਵੀ ਨਹੀ ਜਿਵੇਂ ਮੈਂ ਤੁਹਾਨੂੰ ਕਹ ਰਿਹਾ ਐ ਐਨਡੀਪੀਐਸ ਵੀ ਪਹਿਲਾਂ ਕਰਦੇ ਐ ਕਾਰੋਬਾਰ ਤਾਂ ਕੋਈ ਵੀ ਨਹੀਂ ਬਾਅਦ ਵਿੱਚ ਪੜਿਆ ਜੀ ਸਰ ਬਲੂਸ ਕਾਫੀ ਜਦੋਂ ਨਾ ਤੇ ਸਾਡੇ ਨੇ ਸਾਡੇ ਟਾਰਗੇਟ ਸੀ ਲੇਕਿਨ ਕੰਪਨੀ ਆ ਰਿਹਾ ਤੇ ਆ ਬਹੁਤ ਵੱਡੇ ਕੰਮ ਬਿਲਕੁਲ ਜੀ ਬਿਲਕੁਲ ਸਰ ਨਸ਼ੇ ਦਾ ਵੀ ਨਸ਼ੇ ਦਾ ਐਨਡੀਪੀਐਸ ਨਹੀਂ ਨਾ ਕਰਦੇ ਪਰ ਜਿਆਦਾ ਬਾਂਦਾਂ ਤਾਂ ਕਿਸੀ ਕਰਦਾ ਹਰਦਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਏ ਅਸੀਂ ਉਹ ਮੈਂ ਤੁਹਾਨੂੰ ਦੱਸ ਤੀ ਐ ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ ਉਹ ਅਸੀਂ ਤੁਹਾਨੂੰ ਦੱਸਾਂ ਸਰ ਕਿੰਨਾ ਟਫ ਐ ਦੇਖੋ ਜੀ ਬੜੀ ਵੱਡੀ ਕਾਮਯਾਬੀ ਹੈ ਅਸੀਂ ਨੌਦੋ ਹੀ ਗ੍ਰਸਟਾਰ ਕਰ ਲਿਆ ਚੋਰੀ ਕਾਫੀ ਵੱਡੀ ਸੀ 90 95 ਲੱਖ ਦੀ ਚੋਰੀ ਸੀ ਤੇ ਅਸੀਂ 55 ਲੱਖ ਰੁਪਇਆ ਬਰਾਮਦ ਕਰ ਲਿਆ ਨਾਲ ਕਾਫੀ 골ਡ ਕਰ ਲਿਆ ਤੇ ਸਿਲਵਰ ਜੁਵਲ ਵੀ ਕਰ ਲਈ ਨਾਲ ਕਾਰ ਵੀ ਕਰ ਲਈ ਟਸਕਲ ਵੀ ਰਿਕਵਰ ਕਰ ਲਿਆ ਜੀ ਹਾਂਜੀ ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ ਕਰਨ ਥੈਂਕ ਯੂ ਇਹ ਹਨ ਪੰਜਾਬੀ ਟੀਵੀ ਲਈ ਅਮਰੀਕ ਸਰ ਤੋਂ ਸੁਨੀਲ ਖੋਸਲਾ ਰਿਪੋਰਟ